ਭਗਵੇਂ ਕੱਪੜੇ ਵੇਖ ਸਲਾਮ ਕਰੀਏ, ਮੰਦਾ ਕਿਸੇ ਫਕੀਰ ਨੂੰ ਆਖੀਏ ਨਾ। ਸ਼ਰਧਾ ਹੋਵੇ ਤਾਂ ਝੋਲੀ ਵਿੱਚ ਖੈਰ ਪਾਈਏ, ਐਵੇਂ ਗਹਿਰੀ ਨਜ਼ਰ ਨਾਲ ਝਾਕੀਏ ਨਾ। ਫੱਕਰ ਪਤਾ ਨਹੀਂ ਕਿਸ ਰੰਗ ਵਿੱਚ ਹੋਵੇ, ਉਹਦੀ ਪਰਖ ਕਰਨੀ ਹੈ ਬੜੀ ਔਖੀ। ਮੂੰਹ ਨਾਲ ਤੇ ਝੱਟ ਪੱਟ ਆਖ ਦੇਣਾ, ਫਕੀਰੀ ਕਰਨੀ ਭਲਾ ਕਿੱਧਰੋਂ ਹੈ ਸੌਖੀ। ਜਿਉਂਦੇ ਮਰਨਾ ਪੈਂਦਾ ਜਹਾਨ ਅੰਦਰ, ਤਦ ਜਾ ਕੇ ਕਿਤੇ ਫੱਕਰ ਕਹਾਵਦਾ ਏ। ਪੂਰਾ ਜੋੜ ਕੇ ਫਕੀਰੀ ਦੇ ਨਾਲ ਨਾਤਾ, ਟਹਿਲ ਅਜੇ ਵੀ ਬਜੂਹੇ ਵਾਲਾ ਗਾਵਦਾ ਏ, ਟਹਿਲ ਅਜੇ ਵੀ ਬਜੂਹੇ ਵਾਲਾ ਗਾਵਦਾ ਏ। ਸੋ ਮੈਂ ਤੁਹਾਡਾ ਪੰਜਾਬੀ ਲੋਕ ਗਾਇਕ ਤੇ ਮੰਚ ਸੰਚਾਲਕ Kulwant Uppli ਸੰਗਰੂਰ, ਸਿੱਧ ਸਮਾਧਾਂ ਪਿੰਡ ਬਿਗੜਵਾਲ ਵੱਲੋਂ 5 ਸਤੰਬਰ 2024 ਦਿਨ ਵੀਰਵਾਰ ਨੂੰ ਬਾਬਾ ਘੁਮੰਡਗਿਰ ਮਹਾਰਾਜ ਜੀ ਅਤੇ ਬਾਬਾ ਸੁੰਦਰਗਿਰ ਮਹਾਰਾਜ ਜੀ ਨੂੰ ਸਮਰਪਿਤ ਭਾਦੋਂ ਦੀ ਦੂਜ ਦਾ ਤੀਸਰਾ ਮੇਲਾ ਨਗਰ ਖੇੜੇ ਦੇ ਪੂਰਨ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ, ਮੇਲਾ ਕਰਵਾਇਆ ਜਾ ਰਿਹਾ ਹੈ। ਠੀਕ 12 ਵਜੇ ਖੀਰ ਤੇ ਮਾਲ ਪੂੜਿਆਂ ਦਾ ਮੱਥਾ ਟਿਕਣਾ ਸ਼ੁਰੂ ਹੋ ਜਾਵੇਗਾ ਜੀ, ਤੇ ਉਹੀ ਖੀਰ ਤੇ ਮਾਲ ਪੂੜੇ ਸਾਰੀਆਂ ਸੰਗਤਾਂ ਨੂੰ ਛਕਾਏ ਜਾਣਗੇ ਜੀ, ਲਾਈਨਾਂ 'ਚ, ਕਤਾਰਾਂ 'ਚ ਬਿਠਾ ਕੇ। ਸੋ ਸਾਰੀਆਂ ਸੰਗਤਾਂ ਦਾ ਔਰ ਸਮਾਧਾਂ ਦੇ ਵਿੱਚ ਪਹੁੰਚਣ ਤੇ ਨਿੱਘਾ ਸਵਾਗਤ ਹੈ, ਸਭ ਦਾ welcome ਹੈ। ਸੋ ਨਾਲ ਇੱਕ ਵਿਸ਼ੇਸ਼ ਗੱਲ ਇਹ ਹੈ ਕਿ ਜੋ ਪਿੰਡ ਬਿਗੜਵਾਲ ਹੈ, ਉਸ ਪਿੰਡ ਦੀਆਂ ਜਿੰਨੀਆਂ ਵੀ ਨੂੰਹਾਂ ਹਨ, ਉਹ ਘੱਗਰੇ ਪਾ ਕੇ ਮੱਥਾ ਟੇਕਦੀਆਂ ਹਨ। ਤੇ 5 ਸਤੰਬਰ 2024 ਦਿਨ ਵੀਰਵਾਰ ਨੂੰ ਇੰਟਰਨੈਸ਼ਨਲ ਕਵੀਸ਼ਰੀ ਜਥਾ, ਮਾਸਟਰ ਭੀਮ ਮੌੜਾਂ ਵਾਲੇ ਦਾ ਕਵੀਸ਼ਰੀ ਜਥਾ ਗੁਰੂ ਘਰ ਦਾ ਪ੍ਰਸੰਗ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰਨਗੇ ਜੀ। ਹੋਰ ਵੀ ਬਹੁਤ ਸਾਰੇ ਕਵੀਸ਼ਰ ਢਾਡੀ ਜਥੇ ਪਹੁੰਚਣੇ ਹਨ, ਉਹਨਾਂ ਨੇ ਵੀ ਆਪੋ ਆਪਣੀ ਕਲਾ ਦੇ ਪ੍ਰਦਰਸ਼ਨ ਕਰਨੇ ਹਨ। ਸਾਰੀਆਂ ਸੰਗਤਾਂ 5 ਸਤੰਬਰ 2024 ਦਿਨ ਵੀਰਵਾਰ ਨੂੰ ਔਰ ਸਮਾਧਾਂ ਦੇ ਵਿੱਚ ਸੇਵਾ ਕਰਨ ਤੇ ਮੂੰਹੋਂ ਮੰਗਿਆ ਫਲ ਪਾਉਣ। ਕਰਕੇ ਕੋਈ ਵੇਖ ਲਿਓ, ਸੇਵਾ ਨੂੰ ਲੱਗਦਾ ਮੇਵਾ, ਕਰਕੇ ਕੋਈ ਵੇਖ ਲਿਓ। ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਘੁਮੰਡਗਿਰ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਬਾਬਾ ਸੁੰਦਰਗਿਰ ਮਹਾਰਾਜ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।